ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪਰਮਾਤਮਾ ਪਾਸੋਂ ਅਰਦਾਸ ਕਰਦੇ ਹਾਂ, ਉਮੀਦ ਕਰਦੇ ਹਾਂ ਪਰਮਾਤਮਾ ਪਾਸੋਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਤੇ ਇਸ ਤਰ੍ਹਾਂ ਮਿਹਰ ਭਰਿਆ ਹੱਥ ਬਣਾਈ ਰੱਖੇ, ਸਭ ਨੂੰ ਤੰਦਰੁਸਤੀਆਂ ਪਰਮਾਤਮਾ ਬਖਸ਼ੇ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਸਾਰੇ ਠੀਕ ਠਾਕ ਹਾਂ। ਜਿਵੇਂ ਕਿ ਵਾਹਿਗੁਰੂ ਜੀ ਆਪ ਸਭ ਨੂੰ ਪਤਾ ਹੈ ਕਿ ਮੈਂ ਆਪਣੇ ਇਸ ਚੈਨਲ ਤੇ ਗੁਰਬਾਣੀ ਸੰਬੰਧਿਤ ਵੀਡੀਓ ਲੈ ਕੇ ਆਉਂਦੀ ਹਾਂ, ਤੇ ਵਾਹਿਗੁਰੂ ਜੀ ਅੱਜ ਵੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ ਗੁਰਬਾਣੀ ਸੰਬੰਧਿਤ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਵਾਹਿਗੁਰੂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਕਿਸ ਤਰ੍ਹਾਂ ਦੀ ਤੁਹਾਨੂੰ ਲੱਗ ਰਹੀ ਹੈ ਲਾਸਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਵਾਹਿਗੁਰੂ ਜੀ ਅੱਜ ਦਾ ਟੌਪਿਕ ਸੀ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਕਿਸ ਤਰ੍ਹਾਂ ਜੋੜਿਆ ਜਾ ਸਕਦਾ ਹੈ, ਕਿਹੜੇ ਤਰੀਕੇ ਵਰਤੀਏ ਕਿ ਆਪਾਂ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਸਕੀਏ। ਕਿਉਂਕਿ ਵਾਹਿਗੁਰੂ ਜੀ ਕਲਯੁੱਗ ਦੇ ਜ਼ਮਾਨੇ ਵਿੱਚ ਬੜਾ ਬੁਰਾ ਜ਼ਮਾਨਾ ਆ ਗਿਆ, ਜਿਹਦੇ ਕਰਕੇ ਆਪਾਂ ਨੂੰ ਬੱਚਿਆਂ ਨੂੰ ਧਿਆਨ ਵਿੱਚ ਰੱਖਣ ਦੀ ਬਹੁਤ ਜ਼ਰੂਰਤ ਹੈ, ਬੱਚਿਆਂ ਦੇ ਵੱਲ ਧਿਆਨ ਦੇਣ ਦਾ ਬਹੁਤ ਜ਼ਰੂਰਤ ਹੈ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਬਹੁਤ ਤਰ੍ਹਾਂ ਦੇ ਨਸ਼ੇ ਵੱਧ ਗਏ ਹੈ ਅਤੇ ਹਰ ਇੱਕ ਪੇਰੈਂਟਸ ਨੂੰ ਚਿੰਤਾ ਹੁੰਦੀ ਹੈ ਕਿ ਉਹਨਾਂ ਦਾ ਬੱਚਾ ਸਹੀ ਰਸਤੇ 'ਤੇ ਚੱਲੇ। ਤਾਂ ਵਾਹਿਗੁਰੂ ਜੀ ਸਹੀ ਰਸਤੇ 'ਤੇ ਬੱਚਿਆਂ ਨੂੰ ਚਲਾਉਣ ਲਈ ਤਾਂ ਬੱਚਿਆਂ ਨੂੰ ਧਾਰਮਿਕ ਪੱਖ ਦੇ ਵਿੱਚ ਜ਼ਰੂਰ ਲੈ ਕੇ ਆਓ, ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜੋ, ਕਿਉਂਕਿ ਜੇਕਰ ਉਹ ਗੁਰਬਾਣੀ ਦੇ ਨਾਲ ਜੁੜਨਗੇ ਤਾਂ ਵਾਹਿਗੁਰੂ ਜੀ ਪਰਮਾਤਮਾ ਨੇ ਆਪ ਮਿਹਰ ਉਹਨਾਂ 'ਤੇ ਕਰਨੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਆਪ ਉਹਨਾਂ ਨੂੰ ਗੋਦੀ ਦੇ ਵਿੱਚ ਬਿਠਾ ਲੈਣਾ ਅਤੇ ਜੋ ਕਲਯੁੱਗ ਦੇ ਇਸ ਜ਼ਮਾਨੇ ਦੇ ਵਿੱਚ ਨਸ਼ੇ ਪੱਤੀ ਜੋ ਵੀ ਬੁਰੀਆਂ ਆਦਤਾਂ ਨੇ ਉਹਨਾਂ ਤੋਂ ਵਾਹਿਗੁਰੂ ਨੇ ਉਹਨਾਂ ਦਾ ਛੁਟਕਾਰਾ ਪਾ ਦੇਣਾ। ਤਾਂ ਜ਼ਰੂਰਤ ਹੈ ਅੱਜ ਕੱਲ੍ਹ ਦੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੋੜਨ ਦੀ। ਜਿਸ ਤਰ੍ਹਾਂ ਇੱਕ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਬੱਚੇ ਨੂੰ ਬਹੁਤ ਸੋਹਣੀ ਹੈਲਥ ਦੇਣ ਦੇ ਲਈ ਚੰਗਾ ਖਾਣਾ ਦੇਵੇ, ਚੰਗੀ ਉਹਨਾਂ ਨੂੰ ਪੜ੍ਹਾਈ ਕਰਾਵੇ। ਅਤੇ ਹਰ ਇੱਕ ਪੇਰੈਂਟਸ ਦੀ ਇੱਛਾ ਹੁੰਦੀ ਹੈ ਕਿ ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਚੰਗੀਆਂ ਨੌਕਰੀਆਂ 'ਤੇ ਲੱਗ ਜਾਣ ਜਾਂ ਚੰਗੇ ਕੰਮ ਚਲਾ ਲੈਣ, ਬਿਜਨਸਮੈਨ ਬਣ ਜਾਣ ਕੁਛ।
ਇਸ ਜ਼ਿੰਮੇਵਾਰੀਆਂ ਦੇ ਨਿਭਾਉਣ ਦੇ ਨਾਲ ਨਾਲ ਵਾਹਿਗੁਰੂ ਜੀ, ਇੱਕ ਹੋਰ ਜ਼ਿੰਮੇਵਾਰੀ ਪੇਰੈਂਟਸ ਦੀ ਬਣਦੀ ਹੈ ਕਿ ਆਪਾਂ ਬਚਪਨ ਦੇ ਵਿੱਚ ਲੈ ਕੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਤਾਂ ਜੋ ਬੱਚੇ ਸਿੱਧੇ ਰਸਤੇ ਪੈਣ, ਉਹਨਾਂ ਦੀ ਸੰਗਤ ਅੱਛੀ ਹੋਵੇ, ਉਹਨਾਂ ਦੀ ਵਾਈਬ੍ਰੇਟ ਜਿਹੜੀਆਂ ਉਹਨਾਂ ਦੇ ਆਸੇ-ਪਾਸੇ ਹੈ ਉਹ ਸਹੀ ਤਰੀਕੇ ਦੀਆਂ ਹੋਣ, ਉਹਨਾਂ ਦੀ ਸੋਚ ਸਹੀ ਬਣੇ, ਪਰਮਾਤਮਾ ਨਾਲ ਜੁੜਨ। ਕਿਉਂਕਿ ਵਾਹਿਗੁਰੂ ਜੀ, ਆਪਾਂ ਆਪ ਸਭ ਨੂੰ ਪਤਾ ਹੈ ਗੁਰਬਾਣੀ ਸਦਕਾ ਕਿ ਆਪਾਂ ਇਸ ਧਰਤੀ 'ਤੇ ਨਾਮ ਸਿਮਰਨ ਕਰਨ ਲਈ ਆਏ ਹਾਂ। ਜੋ ਆਪਾਂ ਨੂੰ ਮਨੁੱਖਾ ਜਨਮ ਪਰਮਾਤਮਾ ਨੇ ਦਿੱਤਾ, ਉਹ ਨਾਮ ਸਿਮਰਨ ਲਈ ਦਿੱਤਾ, ਤਾਂ ਜੋ ਆਪਾਂ ਨਾਮ ਸਿਮਰਨ ਕਰਕੇ ਤੇ ਆਪਣਾ ਜਿਹੜਾ ਜਨਮ ਮਰਨ ਵਾਲਾ ਗੇੜ ਆਪਾਂ ਕੱਟ ਸਕੀਏ। ਪਰ ਵਾਹਿਗੁਰੂ ਜੀ, ਜਿਉਂ ਹੀ ਆਪਾਂ ਇੱਥੇ ਜਨਮ ਲੈਂਦੇ ਹਾਂ ਤਾਂ ਬਹੁਤ ਤਰ੍ਹਾਂ ਦੀਆਂ ਆਪਣੀਆਂ ਜ਼ਿੰਮੇਵਾਰੀਆਂ, ਬਹੁਤ ਤਰ੍ਹਾਂ ਦੀਆਂ ਇੱਥੇ ਜੰਜਾਲ ਇਸ ਤਰ੍ਹਾਂ ਦੇ ਖੜ੍ਹੇ ਹੋ ਜਾਂਦੇ ਹੈ ਕਿ ਆਪਾਂ ਨਾ ਚਾਹੁੰਦੇ ਵੀ ਫਸਦੇ ਹਾਂ ਇਹਨਾਂ ਚੀਜ਼ਾਂ ਦੇ ਵਿੱਚ। ਤੇ ਵਾਹਿਗੁਰੂ ਜੀ, ਮੈਂ ਇਹ ਕਹਿੰਦੀ ਹਾਂ ਕਿ ਨਿਭਾਉਣੀਆਂ ਵੀ ਚਾਹੀਦੀਆਂ, ਜੋ ਇੱਥੇ ਜ਼ਿੰਮੇਵਾਰੀਆਂ ਆਪਣੀਆਂ ਬਣਦੀਆਂ ਨੇ ਉਹ ਆਪਾਂ ਨੂੰ ਨਿਭਾਉਣੀਆਂ ਵੀ ਚਾਹੀਦੀਆਂ, ਪਰ ਨਾਲ ਨਾਲ ਆਪਾਂ ਨੂੰ ਗੁਰਬਾਣੀ ਦੇ ਨਾਲ ਵੀ ਜੁੜਨਾ ਚਾਹੀਦਾ। ਤਾਂ ਗੱਲ ਆਪਾਂ ਕਰ ਰਹੇ ਸੀਗੇ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਕਿਸ ਤਰ੍ਹਾਂ ਜੋੜੀਏ। ਬਹੁਤ ਜ਼ਿਆਦਾ ਜ਼ਰੂਰਤ ਹੈ, ਜਿਸ ਤਰ੍ਹਾਂ ਬੱਚਿਆਂ ਨੂੰ ਪੜ੍ਹਾਈ ਦੀ ਜ਼ਰੂਰਤ ਹੈ, ਉਸੇ ਤਰ੍ਹਾਂ ਬੱਚਿਆਂ ਨੂੰ ਇਹਨਾਂ ਸਿੱਖਿਆ ਦੀ ਜ਼ਰੂਰਤ ਹੈ। ਤਾਂ ਸਭ ਤੋਂ ਪਹਿਲੀ ਗੱਲ ਹੈ ਵਾਹਿਗੁਰੂ ਜੀ, ਜੋ ਮੈਂ ਅਪਲਾਈ ਕੀਤਾ ਹੈ, ਜਿਸ ਤਰ੍ਹਾਂ ਮੈਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਵੀ ਪਰਮਾਤਮਾ ਦੀ ਮਿਹਰ ਸਦਕਾ, ਮੈਂ ਖੁਦ ਆਪ ਦਾ ਨਹੀਂ ਕਹਿੰਦੀ ਕਿ ਪਰਮਾਤਮਾ ਦੀ ਮਿਹਰ ਸਦਕਾ ਜੋ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਕਿਸ ਤਰ੍ਹਾਂ ਗੁਰਬਾਣੀ ਦੇ ਨਾਲ ਉਹਨਾਂ ਨੂੰ ਜੋੜਿਆ। ਤੇ ਸਭ ਤੋਂ ਪਹਿਲਾਂ ਤਾਂ ਤਰੀਕਾ ਇਹ ਹੈ ਕਿ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪ ਬਾਣੀ ਨਾਲ ਜੁੜੋ, ਕਿਉਂਕਿ ਜਿਵੇਂ ਕਹਿੰਦੇ ਨੇ, ਜਿਹੋ ਜਿਹੀ ਮਾਂ ਉਹੋ ਜਿਹੀ ਕੋਕੋ, ਸੌਰੀ, ਜਿਹੋ ਜਿਹੀ ਕੋਕੋ ਉਹੋ ਦੇ ਬੱਚੇ, ਠੀਕ ਹੈ। ਤੇ ਤਾਂ ਕਰਕੇ ਸਭ ਤੋਂ ਪਹਿਲਾ ਕੰਮ ਇਹ ਹੋ ਜਾਂਦਾ ਕਿ ਆਪਾਂ ਗੁਰਬਾਣੀ ਦੇ ਨਾਲ ਜੁੜੀਏ। ਸਭ ਤੋਂ ਪਹਿਲਾਂ ਪੇਰੈਂਟਸ ਗੁਰਬਾਣੀ ਦੇ ਨਾਲ ਜੁੜਨ, ਕਿਉਂਕਿ ਬੱਚੇ ਉਹੀ ਕਰਦੇ ਆ ਜੋ ਪੇਰੈਂਟਸ ਨੂੰ ਉਹ ਦੇਖਦੇ ਆ। ਤੁਸੀਂ ਦੇਖਿਆ ਨਾ ਕਿ ਜਿਹੜਾ 2-3 ਸਾਲ ਦਾ ਬੱਚਾ ਹੁੰਦਾ, ਜੋ ਆਪਾਂ ਘਰ ਦੇ ਵਿੱਚ ਕਰਦੇ ਹਾਂ ਉਹ ਉਹੀ ਕਰਦੇ ਆ। ਤਾਂ ਵਾਹਿਗੁਰੂ ਜੀ, ਜਿਉਂ ਹੀ ਮਾਂ ਦੇ ਪੇਟ ਦੇ ਵਿੱਚ ਬੱਚਾ ਆ ਜਾਂਦਾ, ਜਿਉਂ ਹੀ ਗਰਭ ਦੇ ਵਿੱਚ ਬੱਚਾ ਹੁੰਦਾ, ਉਸੇ ਟਾਈਮ ਤੋਂ ਆਪਾਂ ਬੱਚੇ ਨੂੰ ਸਹੀ ਸਿੱਖਿਆ ਦੇਣੀ ਸ਼ੁਰੂ ਕਰ ਦੇਣੀ ਹੈ, ਗੁਰਬਾਣੀ ਦੇ ਨਾਲ ਉਹਨੂੰ ਜੋੜਨਾ ਸ਼ੁਰੂ ਕਰ ਦੇਣਾ।
ਅੱਛਾ, ਜਿਨ੍ਹਾਂ ਦਾ ਇਹ ਟਾਈਮ ਲੰਘ ਚੁੱਕਿਆ ਜਿਹੜੇ ਪੇਰੈਂਟਸ ਦਾ, ਤਾਂ ਉਹ ਹੁਣ ਵਾਹਿਗੁਰੂ ਜੀ ਬਾਣੀ ਦੇ ਨਾਲ ਆਪ ਜੁੜਨ। ਸਭ ਤੋਂ ਪਹਿਲਾਂ ਆਪ ਬਾਣੀ ਦੇ ਨਾਲ ਜੁੜਨ। ਜਿਵੇਂ ਜਿਵੇਂ ਆਪਾਂ ਕਰਦੇ ਜਾਵਾਂਗੇ, ਆਪਣੇ ਬੱਚੇ ਉਸੇ ਉਸੇ ਤਰ੍ਹਾਂ ਜ਼ਰੂਰ ਕਰਨਗੇ। ਸਭ ਤੋਂ ਪਹਿਲਾਂ ਆਪ ਬਾਣੀ ਨਾਲ ਜੁੜੋ, ਗੁਰਬਾਣੀ ਪੜ੍ਹੋ, ਨਿਤਨੇਮ ਸੰਭਾਲੋ। ਜੇ ਕਿਸੇ ਨੇ ਅੰਮ੍ਰਿਤਪਾਨ ਵਾਹਿਗੁਰੂ ਜੀ ਨਹੀਂ ਵੀ ਕੀਤਾ, ਤਾਂ ਸਵੇਰੇ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਸ਼੍ਰੀ ਜਪਜੀ ਸਾਹਿਬ ਦਾ ਪਾਠ ਕਰੋ। ਜਦੋਂ ਤੁਸੀਂ ਇਸ ਤਰ੍ਹਾਂ ਉਹਨਾਂ ਦੇ ਅੱਖਾਂ ਸਾਹਮਣੇ ਪਾਠ ਕਰੋਗੇ ਨਾ, ਤਾਂ ਬਾਣੀ ਇੱਕ ਇਸ ਤਰ੍ਹਾਂ ਦੀਆਂ ਵਾਈਬ੍ਰੇਸ਼ਨ ਮਤਲਬ ਪੈਦਾ ਹੁੰਦੀਆਂ ਬਾਣੀ ਤੋਂ ਵੀ ਜਦੋਂ ਉਹ ਬਾਣੀ ਰਚੀ ਜਾਂਦੀ, ਸੌਰੀ, ਪੜ੍ਹੀ ਜਾਂਦੀ ਹੈ ਨਾ, ਤਾਂ ਜਿਹੜਾ ਆਸੇ-ਪਾਸੇ ਦਾ ਵਾਤਾਵਰਨ ਉਸ ਦਾ ਚੇਂਜ 'ਚ ਆਉਣਾ ਸ਼ੁਰੂ ਹੋ ਜਾਂਦਾ। ਤਾਂ ਜਿਉਂ ਹੀ ਤੁਸੀਂ ਅੰਮ੍ਰਿਤ ਵੇਲਾ ਸੰਭਾਲੋਗੇ, ਤੁਹਾਡੇ ਬੱਚੇ ਤੁਹਾਡੇ ਬਿਨਾਂ ਕਹੇ ਤੋਂ ਤੁਹਾਡਾ ਉਸੇ ਤਰ੍ਹਾਂ ਸੰਭਾਲਣਾ ਸ਼ੁਰੂ ਕਰ ਦੇਣਗੇ। ਅੰਮ੍ਰਿਤ ਵੇਲੇ ਉੱਠੋ, ਸ਼੍ਰੀ ਜਪਜੀ ਸਾਹਿਬ ਦੇ ਪਾਠ ਕਰੋ, ਕੋਈ 10 ਮਿੰਟ 12 ਮਿੰਟ ਲੱਗਦੇ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਸ਼ਾਮਾਂ ਦੇ ਟਾਈਮ ਵੀ ਕਰੋ ਸ਼੍ਰੀ ਰਹਿਰਾਸ ਸਾਹਿਬ ਦਾ ਪਾਠ ਅਤੇ ਸ਼ੁਕਰਾਨਾ ਕਰਨਾ ਸ਼ੁਰੂ ਕਰੋ। ਮਤਲਬ ਸਭ ਤੋਂ ਪਹਿਲਾਂ ਆਪ ਬਾਣੀ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਚੰਗੀਆਂ ਆਦਤਾਂ ਆਪ ਦੇ ਵਿੱਚ ਕਰੋ, ਫਿਰ ਬੱਚਾ ਵੀ ਤੁਹਾਨੂੰ ਜ਼ਰੂਰ ਦੇਖ ਕੇ ਉਸੇ ਤਰ੍ਹਾਂ ਕਰੇਗਾ। ਅਗਲੀ ਗੱਲ ਇਹ ਹੈ ਕਿ ਆਪਾਂ ਅੱਜ ਕੱਲ੍ਹ ਪੋਸੀਬਲ ਹੈ, ਹਰ ਇੱਕ ਲਈ ਪੋਸੀਬਲ ਹੈ। ਘਰ ਦੇ ਵਿੱਚ ਫੋਨ ਤਾਂ ਦੋ ਦੋ ਤਿੰਨ ਤਿੰਨ ਹਰ ਇੱਕ ਕੋਲ ਹੈਗੇ ਆ, ਅਤੇ ਛੋਟਾ ਜਿਹਾ ਸਾਊਂਡ ਸਿਸਟਮ ਮਿਲ ਜਾਂਦਾ, ਉਹ ਲਾ ਕੇ ਘਰ ਦੇ ਵਿੱਚ ਬਾਣੀ ਨੂੰ ਜ਼ਰੂਰ ਚਲਾਓ, ਘਰ ਦੇ ਵਿੱਚ ਕੀਰਤਨ ਜ਼ਰੂਰ ਚਲਾਓ। ਤੁਹਾਨੂੰ ਕਥਾ ਚੰਗੀ ਲੱਗਦੀ, ਕੀਰਤਨ ਚੰਗਾ ਲੱਗਦਾ, ਜ਼ਰੂਰ ਬਾਣੀ ਨੂੰ ਚਲਾਓ ਘਰ ਦੇ ਵਿੱਚ। ਤੁਹਾਡੇ ਕੋਲ ਸੁਣਨ ਦਾ ਟਾਈਮ ਹੈ ਜਾਂ ਨਹੀਂ ਹੈ, ਹੈ ਨਾ, ਉਹਦੇ ਨਾਲ ਨਹੀਂ ਮਤਲਬ, ਕਿਉਂਕਿ ਜੇਕਰ ਬਾਣੀ ਘਰ ਦੇ ਵਿੱਚ ਚੱਲਦੀ ਹੈ ਤਾਂ ਜ਼ਰੂਰ ਥਾਂ ਪਵਿੱਤਰ ਹੁੰਦੀ ਹੈ, ਅਸਰ ਹੁੰਦਾ ਹੈਗਾ, ਤਾਂ ਜ਼ਰੂਰ ਲੰਘਦੇ ਟੱਪਦੇ ਕੋਈ ਨਾ ਕੋਈ ਸ਼ਬਦ ਤੁਹਾਡੇ ਕੰਨ ਦੇ ਵਿੱਚ ਪੈ ਹੀ ਜਾਣਾ। ਅਗਲੀ ਗੱਲ ਇਹ ਹੈ ਕਿ ਜਦੋਂ ਤੁਸੀਂ ਬਾਣੀ ਘਰ ਦੇ ਵਿੱਚ ਲਾਉਂਦੇ ਹੋ, ਤਾਂ ਜਿਹੜਾ ਮੈਂ ਤਰੀਕਾ ਅਜ਼ਮਾਇਆ, ਤਾਂ ਕਥਾ ਜ਼ਰੂਰ ਲਾਓ ਘਰ ਦੇ ਵਿੱਚ, ਕਿਉਂਕਿ ਕਥਾ ਲਾਉਣ ਨਾਲ, ਕਿਉਂਕਿ ਬਾਣੀ ਜਦੋਂ ਆਪਾਂ ਪੜ੍ਹਦੇ ਨਹੀਂ ਨਾ ਵਾਹਿਗੁਰੂ ਜੀ, ਤਾਂ ਫਿਰ ਆਪਾਂ ਨੂੰ ਬਾਣੀ ਸਮਝ ਨਹੀਂ ਆਉਂਦੀ ਗੀ। ਮਤਲਬ ਬਾਣੀ ਨਾਲ ਓਨਾ ਆਨੰਦ ਰਸ ਆਪਾਂ ਨੂੰ ਨਹੀਂ ਆਉਂਦਾ। ਜਿਉਂ-ਜਿਉਂ ਆਪਾਂ ਬਾਣੀ ਦੇ ਵਿੱਚ ਵਿਚਰਦੇ ਜਾਵਾਂਗੇ, ਪੜ੍ਹਦੇ ਜਾਵਾਂਗੇ, ਉਵੇਂ ਉਵੇਂ ਆਪਾਂ ਨੂੰ ਬਾਣੀ ਜ਼ਿਆਦਾ ਸਮਝ ਆਉਂਦੀ ਹੈ। ਪਰ ਜਿਹੜੀ ਕਥਾ ਹੁੰਦੀ ਹੈ, ਜਿਹੜੀ ਕਥਾਵਾਚਕ ਜੋ ਕਥਾ ਕਰਦੇ ਆ, ਉਹ ਸਿੰਪਲ ਗੱਲਾਂ ਕਰਦੇ, ਉਹ ਸਿੱਧੀਆਂ ਗੱਲਾਂ ਕਰਦੇ ਆ ਅਤੇ ਕੁਛ ਆਪਣੀਆਂ ਸੋਸ਼ਲ ਲਾਈਫ ਨਾਲ ਹੁੰਦੀਆਂ ਨੇ ਸੰਬੰਧਿਤ, ਅਤੇ ਉਹ ਆਪਾਂ ਨੂੰ ਜਲਦੀ, ਉਹ ਤੁਰੇ ਫਿਰਦੇ ਵੀ ਆਪਾਂ ਕੰਮ ਜਦੋਂ ਕਰਦੇ ਹਾਂ, ਉਹ ਆਪਾਂ ਨੂੰ ਜਲਦੀ ਉਹ ਨਾਲ ਆਪਾਂ ਨੂੰ ਸਮਝ ਆਈ ਜਾਂਦੀ ਅਤੇ ਆਪਣੇ ਬੜਾ ਇੰਟਰਸਟ ਵੀ ਬਣਦਾ।
ਜਦੋਂ ਕੋਈ ਆਪਾਂ ਨੂੰ ਕੋਈ ਸਾਖੀ ਸੁਣਾ ਰਿਹਾ, ਕੋਈ ਹੋਣ ਦੀ ਹੱਡ ਬੀਤੀ ਕੋਈ ਸੁਣਾ ਰਿਹਾ, ਤਾਂ ਉਹ ਚੀਜ਼ ਦਾ ਆਪਾਂ ਨੂੰ ਬਹੁਤ ਜ਼ਿਆਦਾ ਮਤਲਬ ਉਹਦੇ 'ਚ ਇੰਟਰਸਟ ਬਣਦਾ ਅਤੇ ਉਹ ਘਰ ਦੇ ਵਿੱਚ ਜ਼ਰੂਰ ਲਾਓ। ਜਿਵੇਂ ਤੁਸੀਂ ਉਹ ਘਰ ਦੇ ਵਿੱਚ ਲਾਓਗੇ, ਉਹ ਬੱਚਿਆਂ ਨੂੰ ਜ਼ਰੂਰ ਸੁਣਾਓ ਅਤੇ ਬੱਚੇ ਸੁਣਨਗੇ, ਹੌਲੀ ਹੌਲੀ ਬੱਚਿਆਂ ਦਾ ਝੁਕਾਅ ਜ਼ਰੂਰ ਬਣੇਗਾ। ਅਗਲੀ ਗੱਲ ਹੈ ਕਿ ਵਾਹਿਗੁਰੂ ਜੀ, ਜਿਵੇਂ ਹੁਣ ਚੁਪਹਿਰਾ ਸਾਹਿਬ ਸ਼ਹੀਦਾਂ ਸਾਹਿਬ ਕੱਟਦੇ ਆ, ਆਪ ਸਭ ਨੂੰ ਪਤਾ ਹੈ ਦੂਰ ਦੁਰਾਡੇ ਫੋਰਨ ਕੰਟਰੀ ਦੇ ਵਿੱਚ ਸਭ ਨੂੰ ਹੀ ਇਸ ਗੱਲ ਦਾ ਪਤਾ ਹੈ ਕਿ ਸੱਚੇ ਮਨ ਨਾਲ ਜਿਹੜੇ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਦੇ ਨੇ ਅਤੇ ਬੜੀਆਂ ਮਨੋਕਾਮਨੀਆਂ, ਬੜੀਆਂ ਕਰਾਮਾਤਾਂ ਕਰ ਰਹੇ ਹੈ ਸ਼ਹੀਦ ਫੌਜਾਂ। ਤਾਂ ਵਾਹਿਗੁਰੂ ਜੀ, ਉਹਨਾਂ ਦੀਆਂ ਹੱਡ ਬੀਤੀਆਂ ਦੇ ਬਹੁਤ ਸਾਰੇ ਚੈਨਲ ਨੇ ਅਤੇ ਉਹਨਾਂ ਚੈਨਲਾਂ ਨੂੰ ਚਲਾਓ, ਉਹਨਾਂ ਦੀਆਂ ਹੱਡ ਬੀਤੀਆਂ ਸੁਣਾਓ। ਵਾਹਿਗੁਰੂ ਜੀ, ਉਹਨਾਂ ਹੱਡ ਬੀਤੀਆਂ ਦਾ ਬਹੁਤ ਜ਼ਿਆਦਾ ਅਸਰ ਹੁੰਦਾ। ਕਿਉਂ? ਕਿਉਂਕਿ ਜਿਹੜੀਆਂ ਸਾਖੀਆਂ ਨੇ, ਸਾਖੀਆਂ ਵਾਹਿਗੁਰੂ ਜੀ ਪੁਰਾਣੇ ਸਮੇਂ ਗੁਰੂਆਂ ਦੇ ਟਾਈਮ ਦੀਆਂ ਹੁੰਦੀਆਂ ਨੇ। ਉਹ ਆਪਾਂ ਕਹਿ ਦਿੰਦੇ ਵੀ ਚੱਲ ਗੁਰੂ ਸੀ ਜਾਂ ਸਤਯੁੱਗ ਸੀ ਜਾਂ ਕੁਛ ਵੀ, ਵੀ ਉਦੋਂ ਐਂ ਸੀਗਾ ਨਾ। ਪਰ ਜਿਹੜੀਆਂ ਹੱਡ ਬੀਤੀਆਂ ਜਿਹੜੀਆਂ ਤੁਸੀਂ ਹੁਣ ਦੇ ਟਾਈਮ ਦੀਆਂ ਸੁਣਦੇ ਹੋ, ਅਤੇ ਉਹ ਹੱਡ ਬੀਤੀਆਂ ਦਾ ਆਪਣੇ 'ਤੇ ਬਹੁਤ ਅਸਰ ਹੁੰਦਾ, ਕਿਉਂਕਿ ਉਹ ਆਪਣੇ ਟਾਈਮ ਨਾਲ ਸੰਬੰਧਿਤ ਹੈ। ਆਪਾਂ ਸੋਚਦੇ ਹਾਂ ਕਿ ਜਿਵੇਂ ਹੁਣ ਸੰਤ ਮਹਾਤਮਾ ਹੈ ਜਾਂ ਗੁਰੂ ਰਹੇ ਹੈ ਜਾਂ ਉਹਨਾਂ ਨਾਲ ਭਗਤ ਰਹੇ ਹੈ, ਉਹ ਆਪਾਂ ਸੋਚਦੇ ਹਾਂ ਵੀ ਉਹ ਗੁਰੂਆਂ ਨਾਲ ਭਗਤ ਸੀ, ਤਰ ਗਏ ਤਾਂ ਉਹਨਾਂ ਨੇ ਬੰਦਗੀ ਕਰ ਲਈ ਉਹਨਾਂ ਨੇ। ਪਰ ਜਿਹੜੇ ਹੁਣ ਜਿਵੇਂ ਚੁਪਹਿਰਾ ਸਾਹਿਬ ਦੀਆਂ ਹੱਡ ਬੀਤੀਆਂ ਬਹੁਤ ਜ਼ਿਆਦਾ ਕਰਾਮਾਤਾਂ ਹੋ ਰਹੀਆਂ ਉਹਨਾਂ ਦੀਆਂ, ਉਹ ਅਜੋਕੇ ਟਾਈਮ ਜਿਹੜੇ ਆਪਣੇ ਵਰਗੇ ਸਧਾਰਨ ਲੋਕ ਆ ਬਿਲਕੁਲ, ਉਹ ਬਾਣੀ ਪੜ੍ਹਦੇ ਹੈ, ਅਰਦਾਸਾਂ ਕਰਦੇ ਅਤੇ ਉਹਨਾਂ ਦੀ ਅਰਦਾਸਾਂ ਬੇਨਤੀਆਂ ਸ਼ਹੀਦ ਫੌਜਾਂ ਪੂਰੀਆਂ ਕਰਦੇ ਆ। ਉਹਨਾਂ ਨੂੰ ਜ਼ਰੂਰ ਬੱਚਿਆਂ ਨੂੰ ਵੱਧ ਤੋਂ ਵੱਧ ਸੁਣਾਓ। ਅਗਲੀ ਗੱਲ ਹੈ ਵਾਹਿਗੁਰੂ ਜੀ, ਸਭ ਤੋਂ ਵੱਡਾ ਰੋਲ ਮਾਂ ਦਾ ਘਰ ਦੇ ਵਿੱਚ ਹੁੰਦਾ, ਸਭ ਤੋਂ ਵੱਡਾ ਰੋਲ। ਜੇਕਰ ਜਿਹੜੀਆਂ ਮਾਵਾਂ ਚਾਹੁੰਦੀਆਂ ਕਿ ਸਾਡੇ ਬੱਚੇ ਗੁਰਬਾਣੀ ਨਾਲ ਜੁੜਨ, ਜਦੋਂ ਵਾਹਿਗੁਰੂ ਜੀ ਤੁਸੀਂ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹੋ, ਜਦੋਂ ਘਰ ਦੇ ਵਿੱਚ ਉਹਨਾਂ ਲਈ ਖਾਣਾ ਤਿਆਰ ਕਰਦੇ ਹੋ, ਤਾਂ ਵਾਹਿਗੁਰੂ ਜੀ ਤੁਸੀਂ ਉਸ ਟਾਈਮ ਮੂਲ ਮੰਤਰ ਦਾ ਜਾਪ ਜਾਂ ਵਾਹਿਗੁਰੂ ਦਾ ਜਾਪ ਜਾਂ ਪਰਮਾਤਮਾ ਨੂੰ ਧਿਆਉਣਾ ਉਸ ਟਾਈਮ। ਜਦੋਂ ਤੁਸੀਂ ਇਸ ਤਰ੍ਹਾਂ ਪ੍ਰਸ਼ਾਦਾ ਤਿਆਰ ਵਾਹਿਗੁਰੂ ਵਾਹਿਗੁਰੂ ਕਰਕੇ ਪ੍ਰਸ਼ਾਦਾ ਤਿਆਰ ਕਰੋਗੇ, ਤਾਂ ਬੱਚਿਆਂ ਦਾ ਜ਼ਰੂਰ ਹੀ ਅਸਰ ਪਊਗਾ ਉਸ ਚੀਜ਼ 'ਤੇ।
ਬੱਚਿਆਂ 'ਤੇ ਵੀ ਅਸਰ ਪਊਗਾ, ਉਹਦਾ ਸਾਰੇ ਪਰਿਵਾਰ 'ਤੇ, ਪੂਰੀ ਫੈਮਿਲੀ 'ਤੇ ਅਸਰ ਪੈਂਦਾ ਹੈਗਾ, ਕਿਉਂਕਿ ਜਿਹੜਾ ਪ੍ਰਸ਼ਾਦਾ ਹੈ, ਜਿਸ ਤਰ੍ਹਾਂ ਹੁਣ ਆਪਾਂ ਜਾਂਦੇ ਹਾਂ ਨਾ ਗੁਰਦੁਆਰੇ, ਤਾਂ ਵਾਹਿਗੁਰੂ ਜੀ ਗੁਰਦੁਆਰੇ ਦਾ ਆਪਾਂ ਜਿਹੜਾ ਲੰਗਰ ਪ੍ਰਸ਼ਾਦਾ ਛਕਦੇ ਹਾਂ, ਕਿੰਨਾ ਜ਼ਿਆਦਾ ਸਵਾਦ ਲੱਗਦਾ ਉਹ। ਘਰ ਦੇ ਵਿੱਚ ਆਪਾਂ ਕਿੰਨੇ ਮਸਾਲੇ ਪਾ ਲਈਏ, ਕਿੰਨੀਆਂ ਕੋਸ਼ਿਸ਼ਾਂ ਆਪਾਂ ਕਰ ਲਈਏ, ਨਹੀਂ ਨਹੀਂ ਉਸ ਤਰ੍ਹਾਂ ਦਾ ਲੰਗਰ ਪ੍ਰਸ਼ਾਦਾ ਬਣਦਾ। ਜਿਵੇਂ ਜਿਹੜਾ ਮੇਰਾ ਬੇਟਾ ਹੈ, 11 ਸਾਲ ਦਾ ਹੈ ਵਾਹਿਗੁਰੂ ਜੀ, ਅਤੇ ਅਕਸਰ ਜਦੋਂ ਗੁਰਦੁਆਰੇ ਜਾਂਦਾ ਨਾ ਤਾਂ ਬੜੇ ਸ਼ੌਂਕ ਨਾਲ, ਬਹੁਤ ਸ਼ੌਂਕ ਨਾਲ ਪ੍ਰਸ਼ਾਦਾ ਛਕਦਾ ਉਹ। ਮੰਨ ਲਓ ਅਸੀਂ ਉਹਨੂੰ ਕਹਿ ਦਈਏ ਨਾ ਵੀ ਆਪਾਂ ਅੱਜ 11 ਕੁ ਵਜੇ ਜਾਵਾਂਗੇ, ਵੀ ਆਪਾਂ ਗੁਰਦੁਆਰੇ ਜਾਣਾ, ਮੰਨ ਲਓ ਸੰਡੇ ਨੂੰ ਅਸੀਂ ਜਾਂਦੇ ਹੁੰਦੇ ਹਾਂ ਨਾ, ਜਾਂਦੇ ਅਸੀਂ ਰੋਜ਼ ਹੀ ਹਾਂ, ਪਰ ਸੁਬਾਹ ਇੰਨਾ ਟਾਈਮ ਨਹੀਂ ਹੁੰਦਾ ਹੈਗਾ, ਮੱਥਾ ਟੇਕ ਕੇ ਆ ਜਾਈਦਾ ਹੈ। ਸੰਡੇ ਨੂੰ ਲੰਗਰ ਪ੍ਰਸ਼ਾਦਾ ਛਕਣ ਲਈ ਵੀ ਰੁਕ ਜਾਈਦਾ ਫਿਰ। ਤਾਂ ਉਹ ਸਵੇਰ ਦਾ ਬ੍ਰੇਕਫਾਸਟ ਨਹੀਂ ਉਹ ਕਰਦਾ ਘਰ ਦੇ ਵਿੱਚ, ਉਹਨੂੰ ਇੰਨਾ ਜ਼ਿਆਦਾ ਸ਼ੌਂਕ ਹੈ ਲੰਗਰ ਪ੍ਰਸ਼ਾਦੇ ਦਾ ਵੀ ਉਹਨੂੰ ਇੰਨਾ ਜ਼ਿਆਦਾ ਵਧੀਆ ਲੱਗਦਾ ਹੈਗਾ। ਤਾਂ ਫਿਰ ਉੱਥੇ ਲੰਗਰ ਛਕ ਕੇ ਅਤੇ ਮੈਨੂੰ ਉਹਨੇ ਹਰ ਵਾਰੀ ਆ ਕੇ ਘਰੇ ਕਹਿਣਾ ਕਿ ਮੰਮਾ ਤੁਸੀਂ ਪਤਾ ਨਹੀਂ ਕਿਉਂ ਇਹੋ ਜਿਹਾ ਪ੍ਰਸ਼ਾਦਾ ਨਹੀਂ ਬਣਾਉਂਦੇ, ਤੁਸੀਂ ਪਤਾ ਨਹੀਂ ਕਿਉਂ ਇਹੋ ਜਿਹਾ ਦਾਲਾਂ ਨਹੀਂ ਬਣਾਉਂਦੇ। ਤਾਂ ਵਾਹਿਗੁਰੂ ਜੀ ਫਰਕ ਇਹ ਹੈ ਕਿ ਉਹ ਗੁਰੂ ਦਾ ਲੰਗਰ ਹੈ, ਉੱਥੇ ਬਾਣੀ ਦਾ ਜਾਪ ਕੀਤਾ ਜਾਂਦਾ ਹੈਗਾ ਜਦੋਂ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾਂਦਾ ਹੈਗਾ, ਉੱਥੇ ਮੂਲ ਮੰਤਰ ਦਾ ਜਾਪ ਕੀਤਾ ਜਾਂਦਾ, ਉੱਥੇ ਸ਼੍ਰੀ ਜਪਜੀ ਸਾਹਿਬ ਦੇ ਪਾਠ ਕੀਤੇ ਜਾਂਦੇ ਆ, ਵਾਹਿਗੁਰੂ ਦਾ ਜਾਪ ਕੀਤਾ ਜਾਂਦਾ। ਅਤੇ ਘਰ ਦੇ ਵਿੱਚ ਆਪਾਂ ਇੰਨਾ ਨਹੀਂ ਕਰਦੇ ਹੈਗੇ। ਬਾਕੀ ਇੱਕ ਗੱਲ ਹੋਰ ਹੈ, ਜੇਕਰ ਘਰ ਦੇ ਵਿੱਚ ਇੱਕ ਮਾਂ ਮੰਨ ਲਓ ਵਾਹਿਗੁਰੂ ਦਾ ਜਾਪ ਕਰਕੇ ਪ੍ਰਸ਼ਾਦਾ ਤਿਆਰ ਕਰਦੀ ਵੀ ਅਤੇ ਉਹ ਇੱਕ ਹੋ ਗਈ ਨਾ, ਇੱਕ ਇਨਸਾਨ ਹੋ ਗਿਆ, ਪਰ ਸੰਗਤੀ ਰੂਪ ਦੇ ਵਿੱਚ ਵਾਹਿਗੁਰੂ ਜੀ ਪ੍ਰਸ਼ਾਦਾ ਪਾਣੀ ਜਿਹੜਾ ਤਿਆਰ ਹੁੰਦਾ ਗਾ ਅਤੇ ਸੰਗਤੀ ਰੂਪ ਦੇ ਵਿੱਚ ਜਿਹੜੀ ਬਾਣੀ ਦੀ ਜਾਪ ਕੀਤੀ ਜਾਂਦੀ ਹੈ, ਸੰਗਤੀ ਰੂਪ ਦੇ ਵਿੱਚ ਜਿਹੜੀ ਅਰਦਾਸ ਕੀਤੀ ਜਾਂਦੀ, ਉਹ ਵਾਹਿਗੁਰੂ ਜੀ ਜਲਦੀ ਪੂਰੀ ਹੁੰਦੀ ਹੈ, ਉਹਦਾ ਫਲ ਜ਼ਿਆਦਾ ਮਿਲਦਾ ਹੈਗਾ, ਬਹੁਤ ਜਲਦੀ ਮਿਲਦਾ ਅਤੇ ਜ਼ਿਆਦਾ ਫਲ ਮਿਲਦਾ ਹੈਗਾ। ਤਾਂ ਭੈਣਾਂ ਨੂੰ ਇਹ ਬੇਨਤੀ ਹੈ ਕਿ ਜਦੋਂ ਤੁਸੀਂ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਹੋ ਤਾਂ ਵਾਹਿਗੁਰੂ ਦਾ ਜਾਪ ਕਰੋ ਜ਼ਰੂਰ। ਅਗਲੀ ਗੱਲ ਇਹ ਹੈ ਕਿ ਪੁਰਾਣੇ ਟਾਈਮ ਦੇ ਵਿੱਚ ਦਾਦੀ ਦਾਦੇ ਜਿਵੇਂ ਵੱਡੇ ਬਜ਼ੁਰਗ ਹੁੰਦੇ ਸੀਗੇ, ਉਹ ਆਪਾਂ ਨੂੰ ਕਹਾਣੀਆਂ ਸੁਣਾਉਂਦੇ ਸੀਗੇ ਅਤੇ ਕਹਾਣੀਆਂ ਉਹਨਾਂ ਦੀਆਂ ਕੀ ਹੁੰਦੀਆਂ ਸੀਗੀਆਂ, ਜਿਵੇਂ ਧਰੁਵ ਭਗਤ ਦੀ ਕਹਾਣੀ ਸੁਣਾ ਲਈ, ਸੁਣਾ ਤੀ, ਪ੍ਰਹਲਾਦ ਦੀ ਸੁਣਾ ਤੀ, ਸ਼੍ਰੀ ਰਾਮ ਚੰਦਰ ਦੀ ਸੁਣਾ ਤੀ, ਅਤੇ ਨਿੱਕੇ ਨਿੱਕੇ ਮਤਲਬ ਇਸ ਤਰ੍ਹਾਂ ਦੀਆਂ ਸਾਖੀਆਂ ਉਹ ਸੁਣਾਉਂਦੇ ਹੁੰਦੇ ਗੇ ਛੋਟੀਆਂ ਛੋਟੀਆਂ। ਤਾਂ ਉਹ ਆਪਾਂ ਨੂੰ ਕਿਤੇ ਨਾ ਕਿਤੇ ਆਪਾਂ ਨੂੰ ਜ਼ਰੂਰ ਧਰਮ ਦੇ ਨਾਲ ਜੋੜਦੇ ਸੀ, ਇਨਸਾਨੀਅਤ ਦੇ ਨਾਲ ਜੋੜਦੇ ਸੀਗੇ ਅਤੇ ਉਹ ਚੀਜ਼ ਦਾ ਬੱਚਿਆਂ 'ਤੇ ਬਹੁਤ ਅਸਰ ਹੁੰਦਾ ਸੀਗਾ। ਅਤੇ ਉਸ ਟਾਈਮ TV ਹੁੰਦੇ ਸੀਗੇ, ਪਰ TV ਦੇ ਵਿੱਚ ਕੋਈ ਗਲਤ ਨਹੀਂ ਦਿਖਾਇਆ ਜਾਂਦਾ ਸੀਗਾ। ਅਗਰ ਜੇਕਰ ਕੋਈ ਗਲਤ ਵੀ ਆਉਂਦਾ ਵੀ ਸੀਗਾ ਤਾਂ ਉਹ ਬੱਚਿਆਂ ਨੂੰ ਦੇਖਣ ਨਹੀਂ ਦਿੱਤਾ ਜਾਂਦਾ ਸੀਗਾ। ਅਤੇ ਹੁਣ ਜਿਵੇਂ ਸੋਸ਼ਲ ਮੀਡੀਆ ਕਰਕੇ ਮੋਬਾਈਲਾਂ ਨੇ ਜਿਵੇਂ ਬੁਰਾ ਹਾਲ ਹੀ ਕਰਤਾ ਬੱਚਿਆਂ ਦਾ ਨਾ, ਫਿਊਚਰ ਹੀ ਖਰਾਬ ਕਰਤਾ। ਅਤੇ ਮੋਬਾਈਲਾਂ 'ਤੇ ਬਹੁਤ ਇੰਨੇ ਕੁਛ ਕਿਹਾ ਹੀ ਨਹੀਂ ਜਾ ਸਕਦਾ, ਕੁਛ ਕੋਈ ਕਹਿ ਨਹੀਂ ਸਕਦੇ ਵੀ ਕਿੱਦਾਂ ਦੀਆਂ ਇੰਨੀਆਂ ਗੰਦੀਆਂ ਵੀਡੀਓ ਆਉਂਦੀਆਂ ਨੇ ਅਤੇ ਬੱਚਿਆਂ ਸਾਹਮਣੇ ਉਹ ਵੀ ਆਉਂਦੀਆਂ ਨੇ ਅਤੇ ਫਿਰ ਉਹ ਚੀਜ਼ ਦਾ ਬੱਚਿਆਂ 'ਤੇ ਬਹੁਤ ਅਸਰ ਪੈਂਦਾ। ਤਾਂ ਵਾਹਿਗੁਰੂ ਜੀ, ਇੱਕ ਮੋਬਾਇਲ ਛਡਾਉਣ ਦੀ ਵੀ ਇਹ ਹੈਗੀ, ਆਪਾਂ ਨੂੰ ਟਾਈਮ ਜ਼ਰੂਰ ਕੱਢਣਾ ਪੈਂਦਾ, ਟਾਈਮ ਬਹੁਤ ਔਖਾ ਹੈ ਕੱਢਣਾ, ਅਤੇ ਇਹ ਮੋਬਾਇਲ ਛਡਾਉਣ ਦੀ ਵੀ ਇੱਕ ਜੁਗਤੀ ਹੈਗੀ ਹੈ ਅਤੇ ਗੁਰਬਾਣੀ ਨਾਲ ਜੋੜਨ ਦੀ ਵੀ। ਤਾਂ ਵਾਹਿਗੁਰੂ ਜੀ, ਆਪਾਂ ਕੀ ਕਰਨਾ ਹੈ ਕਿ ਜਦੋਂ ਬੱਚੇ, ਛੋਟੇ ਬੱਚੇ ਹੈ, ਰਾਤ ਨੂੰ ਤੁਸੀਂ ਸੌਂਦੇ ਆ ਤਾਂ ਰਾਤ ਨੂੰ ਜ਼ਰੂਰ ਉਹਨਾਂ ਨੂੰ ਜਿਵੇਂ ਕਹਾਣੀ ਦੇ ਤੌਰ 'ਤੇ ਉਹਨਾਂ ਨੂੰ ਸਾਖੀ ਸੁਣਾਉਣੀ ਆ। ਕੋਈ ਗੁਰੂ ਤੇਗ ਬਹਾਦਰ ਦੀ ਸਾਖੀ, ਛੋਟੇ ਸਾਹਿਬਜ਼ਾਦਿਆਂ ਦੀ ਸਾਖੀ, ਗੁਰੂ ਅਰਜਨ ਦੇਵ ਜੀ ਦੀ, ਮਤਲਬ ਗੁਰਬਾਣੀ ਸੰਬੰਧਿਤ ਕੋਈ ਨਾ ਕੋਈ ਸਾਖੀ ਸੁਣਾਉਣੀ, ਉਹ ਬੜੇ ਬੜੇ ਪਿਆਰ ਨਾਲ ਸੁਣਨਗੇ। ਬੇਸ਼ੱਕ ਜਿੰਨਾ ਵੀ ਕੋਈ ਬੱਚਾ ਫੋਨ ਦੇਖਦਾ, ਜਿੰਨਾ ਮਰਜ਼ੀ ਕੋਈ ਬੱਚਾ ਫੋਨ ਵੇਖਦਾ, ਪਰ ਜਦੋਂ ਤੁਸੀਂ ਉਹਨੂੰ ਪਿਆਰ ਨਾਲ ਬਿਠਾ ਕੇ ਜਿਵੇਂ ਕਹਾਣੀ ਦੇ ਤੌਰ 'ਤੇ ਸਾਖੀ ਸੁਣਾਓਗੇ ਨਾ, ਤਾਂ ਬੜੇ ਸ਼ੌਂਕ ਨਾਲ ਸੁਣਦੇ ਉਹ। ਤਾਂ ਇਸ ਤਰ੍ਹਾਂ ਗੁਰਬਾਣੀ ਦੀਆਂ ਤੁਕਾਂ, ਗੁਰਬਾਣੀ ਸੰਬੰਧਿਤ ਵਿਚਾਰ, ਗੁਰਬਾਣੀ ਸੰਬੰਧਿਤ ਸਾਖੀਆਂ ਜ਼ਰੂਰ ਬੱਚਿਆਂ ਨੂੰ ਸੁਣਾਓ ਅਤੇ ਧਿਆਨ ਦਿਓ ਬੱਚਿਆਂ 'ਤੇ ਵੱਧ ਤੋਂ ਵੱਧ ਕਿ ਬੱਚੇ ਮੋਬਾਇਲ ਦੀ ਵਰਤੋਂ ਘੱਟ ਕਰਨ। ਜੇਕਰ ਕੋਈ ਵੱਡਾ ਬੱਚਾ ਜਿਨ੍ਹਾਂ ਕੋਲ ਹੁਣ +1 +2 'ਚ, ਜਿਵੇਂ 10th ਤੱਕ ਵੱਡੇ ਬੱਚੇ ਹੁੰਦੇ, ਪੜ੍ਹਾਈ ਦੇ ਲਈ ਉਹਨਾਂ ਨੂੰ ਫੋਨ ਰੱਖਣਾ ਵੀ ਪੈਂਦਾ, ਫਿਰ ਵੀ ਧਿਆਨ ਦਿਓ ਵੀ ਤੁਹਾਡਾ ਬੱਚਾ ਕੀ ਦੇਖ ਰਿਹਾ, ਕੀ ਨਹੀਂ। ਆਪ ਜਦੋਂ ਵੀ ਤੁਸੀਂ ਫੋਨ ਲੈ ਕੇ ਬਹਿੰਦੇ ਹੋ, ਆਪ ਪਹਿਲਾਂ, ਸਭ ਤੋਂ ਪਹਿਲਾਂ, ਸਭ ਤੋਂ ਵੱਡੀ ਗੱਲ ਇਹ ਹੈ ਵਾਹਿਗੁਰੂ ਜੀ, ਆਪ ਬਾਣੀ ਨਾਲ ਜੁੜੋ। ਜਦੋਂ ਹੀ ਤੁਸੀਂ ਆਪ ਬਾਣੀ ਨਾਲ ਜੁੜੋਗੇ, ਬੱਚੇ ਐਟੋਮੈਟਿਕਲੀ ਤੁਹਾਡੀ ਬਾਣੀ ਨਾਲ ਜੁੜਨਗੇ। ਗੁਰੂ ਘਰ ਜਾਓ, ਉਹਨਾਂ ਨੂੰ ਗੁਰੂ ਘਰ ਲੈ ਕੇ ਜਾਓ, ਛੁੱਟੀਆਂ ਦੇ ਵਿੱਚ ਲੈ ਕੇ ਜਾਓ, ਸੇਵਾ ਕਰਵਾਓ ਉੱਥੇ, ਠੀਕ ਹੈ। ਆਪ ਸੇਵਾ ਕਰੋ, ਆਪ ਸੇਵਾ ਕਰੋਗੇ, ਉਸੇ ਤਰ੍ਹਾਂ ਬੱਚੇ ਸੇਵਾ ਕਰਨਗੇ, ਦੇਖਣਗੇ। ਮਤਲਬ ਇਸ ਤਰ੍ਹਾਂ ਤੁਸੀਂ ਬਾਣੀ ਨਾਲ ਜੋੜ ਸਕਦੇ ਹੋ ਉਹਨਾਂ ਨੂੰ ਵੱਧ ਤੋਂ ਵੱਧ। ਜੋ ਤੁਸੀਂ ਦੇਖਦੇ ਹੋ ਤੇ ਉਸੇ ਤਰ੍ਹਾਂ ਦਾ ਹੀ ਬੱਚੇ ਦੇਖਣਗੇ, ਉਸੇ ਤਰ੍ਹਾਂ ਦੇ ਹੀ ਬੱਚੇ ਬਣਨਗੇ। ਤਾਂ ਵੱਧ ਤੋਂ ਵੱਧ ਤੁਸੀਂ ਬਾਣੀ ਨਾਲ ਜੁੜੋ ਵਾਹਿਗੁਰੂ ਜੀ, ਆਪ ਆਪਾਂ ਬਾਣੀ ਨਾਲ ਤਾਂ ਵੱਧ ਤੋਂ ਵੱਧ ਜੁੜੀਏ ਤਾਂ ਜੋ ਆਪਣੇ ਬੱਚੇ ਬਾਣੀ ਨਾਲ ਜੁੜਨਗੇ। ਤੇ ਵਾਹਿਗੁਰੂ ਜੀ, ਜੇਕਰ ਬੱਚੇ ਬਾਣੀ ਨਾਲ ਜੁੜਨਗੇ ਤਾਂ ਹੀ ਬੱਚਿਆਂ ਦਾ ਅੱਗੇ ਭਵਿੱਖ ਬਚਣਾ ਤੇ ਨਹੀਂ ਤਾਂ ਨਹੀਂ ਬਚਣਾ ਗਾ। ਜਿੱਦਾਂ ਦੇ ਹੁਣ ਹਾਲਾਤ ਆ ਰਹੇ ਨੇ, ਨਸ਼ੇ ਵੱਧ ਰਹੇ ਹੈ, ਜੇਕਰ ਕਿਸੇ ਬੱਚੇ ਨੂੰ ਥੋੜ੍ਹਾ ਜਿਹਾ ਕੁਛ ਕਹਿ ਦਿੱਤਾ ਤਾਂ ਉਹ ਗੁੱਸਾ ਕਰਕੇ ਫਾਹਾ ਲੈ ਰਹੇ ਹੈ। ਬੜੀ ਬੜਾ ਦੁੱਖ ਵੀ ਹੁੰਦਾ ਗਾ, ਬੜਾ ਮਹਿਸੂਸ ਹੁੰਦਾ ਇਹ ਵੀ ਕੀ ਇੱਕ ਪੰਜਵੀਂ ਦੇ ਬੱਚੇ ਦਾ ਕੀ ਮਾਈਂਡ ਹੁੰਦਾ, ਕਿੰਨਾ ਕੁ ਮਾਈਂਡ ਉਹਦਾ ਡਿਵੈਲਪ ਹੋ ਗਿਆ ਹੁੰਦਾ ਕਿ ਉਹ ਕਿਸੇ ਦੇ ਛੋਟੇ ਜਿਹੇ ਕਹਿਣ 'ਤੇ ਸੁਸਾਈਡ ਕਰ ਰਹੇ ਆ। ਪਰ ਜਿਉਂ ਹੀ ਤੁਸੀਂ ਬਾਣੀ ਨਾਲ ਬੱਚਿਆਂ ਨੂੰ ਜੋੜੋਗੇ ਨਾ, ਤਾਂ ਸਬਰ, ਸੰਤੋਖ, ਸਹਿਜ ਸਭ ਕੁਛ ਬੱਚਿਆਂ ਦੇ ਵਿੱਚ ਆਊਗਾ। ਉਹ ਤੁਹਾਡੀਆਂ ਗੱਲਾਂ ਸੁਣਨਗੇ ਵੀ, ਤੁਹਾਡੀਆਂ ਗੱਲਾਂ ਮਹਿਸੂਸ ਵੀ ਕਰਨਗੇ ਤੇ ਆਦਰ ਸਤਿਕਾਰ ਵੀ ਕਰਨਗੇ, ਜਿਵੇਂ ਜਿਵੇਂ ਬੱਚਿਆਂ ਨੂੰ ਬਾਣੀ ਦੇ ਨਾਲ ਤੁਸੀਂ ਜੋੜੋਗੇ। ਤਾਂ ਵਾਹਿਗੁਰੂ ਜੀ, ਜ਼ਰੂਰਤ ਹੈ ਵੱਧ ਤੋਂ ਵੱਧ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਨ ਦੀ ਜ਼ਰੂਰ। ਸਾਖੀਆਂ ਸੁਣਾ ਕੇ, ਕਥਾ ਸੁਣਾ ਕੇ, ਆਪ ਬਾਣੀ ਨਾਲ ਜੁੜ ਕੇ। ਜਿਸ ਤਰ੍ਹਾਂ ਮੰਨ ਲਓ ਤੁਸੀਂ ਨਿਤਨੇਮ ਕਰਦੇ ਹੋ, ਤਾਂ ਬੱਚਾ ਜਿਵੇਂ ਹੁਣ ਸਟਾਰਟਿੰਗ ਦੇ ਵਿੱਚ ਵੱਡਾ ਤਾਂ ਜਿਵੇਂ ਜਪਜੀ ਸਾਹਿਬ ਜਾਂ ਸੁਖਮਨੀ ਸਾਹਿਬ ਨਹੀਂ ਕਰਦੇ, ਜਿਹੜੇ ਬੱਚੇ ਦੀ ਲੈਵਲ ਲੱਗ ਜਾਂਦੀ ਉਹੀ ਕਰਦਾ, ਤਾਂ ਉਹਨਾਂ ਨੂੰ ਕਹੋ ਵੀ ਮੂਲ ਮੰਤਰ ਦਾ ਜਾਪ ਕਰ ਲਓ, ਦੋ ਵਾਰੀ ਜਾਪ ਕਰ ਲੈ, ਤਿੰਨ ਵਾਰੀ ਕਰ ਲੈ। ਫਿਰ ਉਹਨਾਂ ਨੂੰ ਚੌਪਈ ਸਾਹਿਬ ਦਾ ਜਾਪ ਕਹਿ ਦਿਓ। ਚੌਪਈ ਸਾਹਿਬ ਦਾ ਤਾਂ 2 ਮਿੰਟ ਹੀ ਲੱਗਦੇ ਛੋਟੇ ਜਿਹੇ, ਵੀ ਵਧੀਆ ਕਰ ਲੈਂਦੇ ਆ ਬੱਚੇ। ਫਿਰ ਉਹਨਾਂ ਨਾਲ ਗੱਲਾਂ ਬਾਤਾਂ ਉਸ ਤਰ੍ਹਾਂ ਦੀਆਂ ਕਰੋ। ਅੱਛਾ, ਇੱਕ ਗੱਲ ਹੋਰ ਹੈ, ਜਦੋਂ ਆਪਾਂ ਹਸਬੈਂਡ ਵਾਈਫ ਆਪਸ ਵਿੱਚ ਗੱਲ ਕਰਦੇ ਹਾਂ, ਉਸ ਗੱਲ ਨੂੰ ਬੜੀ ਧਿਆਨ ਨਾਲ ਸੁਣਦੇ ਆ ਬੱਚੇ, ਬੜੇ ਗੌਰ ਨਾਲ ਸੁਣਦੇ ਆ। ਤਾਂ ਵਾਹਿਗੁਰੂ ਜੀ, ਕੋਸ਼ਿਸ਼ ਕਰੋ ਕਿ ਆਪਾਂ ਬਾਣੀ ਦੀਆਂ ਗੱਲਾਂ ਕਰੀਏ, ਕਿਉਂਕਿ ਉਹ ਚੀਜ਼ਾਂ ਦਾ ਫਿਰ ਅਸਰ ਹੁੰਦਾ ਬੱਚਿਆਂ ਤੇ। ਤੇ ਇਸ ਤਰ੍ਹਾਂ ਆਪਾਂ ਬਾਣੀ ਨਾਲ ਜੋੜ ਸਕਦੇ ਹਾਂ। ਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਅਰਦਾਸ ਕਰੋ ਪਰਮਾਤਮਾ ਅੱਗੇ ਕਿ ਸੱਚੇ ਪਾਤਸ਼ਾਹ ਵਾਹਿਗੁਰੂ, ਸਾਨੂੰ ਵੀ ਬਾਣੀ ਨਾਲ ਜੋੜੋ ਤੇ ਬੱਚਿਆਂ ਨੂੰ ਵੀ ਬਾਣੀ ਦੇ ਨਾਲ ਜ਼ਰੂਰ ਜੋੜੋ। ਵਾਹਿਗੁਰੂ ਜੀ, ਆਪ ਆ ਕੇ ਉਹਨਾਂ ਦੇ ਹਿਰਦੇ ਵਿੱਚ ਵਸੋ, ਆਪ ਆ ਕੇ ਉਹਨਾਂ ਤੋਂ ਸੇਵਾ ਲਓ। ਇਸ ਤਰ੍ਹਾਂ ਦੀ ਅਰਦਾਸ ਕਰੋ ਵਾਹਿਗੁਰੂ ਜੀ, ਜ਼ਰੂਰ ਹੀ ਜ਼ਰੂਰ ਬੱਚੇ ਬਾਣੀ ਨਾਲ ਜੁੜਨਗੇ। ਤੇ ਜ਼ਰੂਰਤ, ਬਹੁਤ ਜ਼ਿਆਦਾ ਜ਼ਰੂਰਤ ਅੱਜ ਕੱਲ੍ਹ ਵਾਹਿਗੁਰੂ ਜੀ ਬਾਣੀ ਨਾਲ ਬੱਚਿਆਂ ਨੂੰ ਜੋੜਨ ਦੀ, ਕਿਉਂਕਿ ਬਹੁਤ ਜ਼ਿਆਦਾ ਜ਼ਮਾਨਾ ਮਾੜਾ ਆ ਰਿਹਾ ਤੇ ਬਹੁਤ ਸਮਾਂ ਭਿਆਨਕ ਵੀ ਆ ਰਿਹਾ। ਜਿਵੇਂ ਕਹਿ ਰਹੇ 2025 ਤੋਂ ਲੈ ਕੇ 27 ਤੱਕ ਬਹੁਤ ਸਮਾਂ ਭਿਆਨਕ ਹੈ, ਤੇ ਜਿਹੜਾ ਨਾਮ ਜਪੇਗਾ ਵਾਹਿਗੁਰੂ ਜੀ, ਉਹਦਾ ਭਲਾ ਹੋਊਗਾ। ਤੇ ਇਸ ਤਰ੍ਹਾਂ ਜ਼ਰੂਰ ਬੱਚਿਆਂ ਨੂੰ ਨਾਲ ਜੋੜੀਏ ਬਾਣੀ ਦੇ ਨਾਲ। ਤੇ ਇਹ ਸੀ ਵਾਹਿਗੁਰੂ ਜੀ ਆਪਣਾ ਅੱਜ ਦਾ ਟੌਪਿਕ। ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕੇ, ਕੋਈ ਬੱਚਾ ਸੁਣ ਲਵੇ, ਚਲੋ ਉਹਦਾ ਭਲਾ ਹੋ ਸਕੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਆਪ ਸਭ ਨੂੰ ਬਾਣੀ ਦੇ ਨਾਲ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।